ਹੋਰ ਸੁਣਾਓ, ਕਿਵੇਂ, ਠੀਕ ਠਾਕ ਸਾਰੇ ਭਰਾ? ਲਓ ਜੀ, ਆਪਾਂ ਅੱਜ ਲਾਈਵ ਆ ਫਿਰ। ਟਰੈਕਟਰ ਤੇ ਆਪਾਂ ਫਰੰਟ ਪਾਣੇ ਸਾਈਜ਼ ਜਿਹੜੇ ਨਾ Big tyre ਹੁੰਦੇ ਆ, ਜਹਾਜ਼ ਗੁੱਡੀ ਕਹਿੰਦੇ, ਇੱਕੀ ਪੰਜ ਸੋਲਾਂ, ਇੱਕੀ ਪੰਜ ਸੋਲਾਂ ਦੇ ਟਾਇਰ ਆ ਇਹ, ਇੱਕੀ ਪੰਜ ਸੋਲਾਂ, heavy Rim ਆ, ਛੇ ਨਟਾ ਹੋਲੈਂਡ। ਲੰਗੜੇ ਕਿੰਨੇ ਕੁ ਟੁੱਟ ਗਿਆ? ਸ਼ੋਅ ਵੀ ਤੈਂ ਤੋੜੀ, ਹੁਣ ਕਿਆ ਟੁੱਟਿਆ?
ਉਹ ਪਵਾ ਦੂੰਗਾ ਹੁਣ। ਹੁਣ ਮੇਰੇ ਹੱਥੋਂ ਟੁੱਟੀ, ਹੁਣ ਮੈਂ
ਮਾੜਾ ਜੀ ਆਪਾਂ ਲਾਈਵ ਇੱਧਰ ਨੂੰ ਘੁਮਾ ਦਈਏ। ਸ਼ੋਅ ਮੋਟਰਸਾਈਕਲ ਦੀ ਤੋੜਤੀ ਆ ਜੀ। ਲੋ ਜੀ, ਆ ਲੋ ਜੀ, ਮੋਟਰਸਾਈਕਲ ਦੀ ਸ਼ੋਅ ਵੀ ਤੋੜਤੀ ਫੋਰਮੈਨ ਨੇ। ਇਹ ਲੰਗੜੇ ਫੋਰਮੈਨ ਨੇ ਸ਼ੋਅ ਤੋੜਤੀ ਹੈ ਜੀ। ਆਹ ਲੰਗੜਾ
ਵੀਡੀਓ ਤੇ ਭਾਈ ਦੋ ਹਜ਼ਾਰ ਰੁਪਏ ਹੋਰ ਪਾ ਦਿਓ, ਨਬੇੜੋ ਕੰਮ।
ਉਹ ਭਾਜੀ ਯਾਰ, ਐਵੇਂ ਨਾ ਹੁਣ ਕਰੀਓ। ਬੰਟੀ ਭਾਜੀ ਯਾਰ, ਸਾਡਾ ਤੇਲ ਤੇ ਲੱਗ ਦਾ ਤੂੰ ਮੈਨੂੰ ਤਾਂ ਪਤਾ ਲੱਗਾ।
ਆ ਆ ਜੀ
ਕੱਲ ਤਾਂ ਹੀ ਟੈਕਸੀ ਕਰਕੇ ਆਇਆ ਮੈਂ, ਭਰ ਦੇਖੀ ਸੀ ਟੈਕਸੀ ਲੱਗੀ ਸੀਗੀ ਉਹ।
Big tyre.
ਉਹ ਭਾਜੀ ਦੋ ਹਜ਼ਾਰ ਮੈਂ ਨਹੀਂ ਪਾਣਾ ਹੈਗਾ, ਮੈਂ ਨਹੀਂ ਪਾਣਾ। ਮੈਨੂੰ ਕਾਨੀ ਨੇ ਜੋ ਕਿਹਾ ਮੈਂ ਉਹੀ ਪਾਏ ਆ। ਮੈਂ ਬਹੁਤੀ ਫਾਲਤੂ ਵੀ ਨਹੀਂ ਕੀਤੀ ਭਾਜੀ। ਉਹ ਗਾਣੀ ਪੂਰੀ ਕਰਦੇ ਭਾਜੀ।
ਸੋਰੀ, ਆਪਣੇ ਵਿੱਚ ਪ੍ਰੋਬਲਮ ਆ ਗਈ ਸੀ ਨੈਟਵਰਕ ਦੀ। ਜਿਹੜੇ ਨਾ ਆਹ ਟਾਇਰ ਆ, ਇਹ ਗਿਆਰਾਂ ਸੋਲਾਂ ਆ, ਗਿਆਰਾਂ ਸੋਲਾਂ,
ਪਿੱਛੇ ਲੱਗ ਗਏ।
ਗਿਆਰਾਂ ਸੋਲਾਂ ਛੋਟੇ ਜਿਹੇ ਲੱਗੀ ਜਾਂਦੇ, ਹਵਾ ਹਵਾ ਭਰਨੀ
ਹਾਂ।
ਨਹੀਂ ਬਾਬਾ। ਗਿਆਰਾਂ ਸੌ ਗਿਆਰਾਂ ਸੋਲਾਂ ਹੋਲੈਂਡ ਨੂੰ ਪੈਣਾ ਇਹ। ਜਿਹੜਾ ਆਹ ਟਾਇਰ ਆ ਵੀ ਟਿਊਬਲੈਸ ਕੀਤਾ ਆਪਾਂ, ਜਹਾਜੀ ਟਾਇਰ, ਇੱਕੀ ਪੰਜ ਸੋਲਾਂ ਆ ਗਿਆ ਮਿੱਤਰੋ, ਕਰੋ ਚੈੱਕ। ਟਰੈਕਟਰ ਦਾ ਫਰੰਟ ਟਾਇਰ ਆ ਇਹ।
ਇਹ ਜਿਹੜੇ ਆ ਇਹ ਗਿਆਰਾਂ ਸੋਲਾਂ ਆ।
ਅਰੇ ਕੰਨ ਨਹੀਂ ਪਾਇਆ।
ਪਿੱਛੇ ਰੇੜੀ ਤੋਂ ਪਾਏ। ਕੋਈ ਗੱਲ ਨਹੀਂ, ਨਗਰ ਕੀਰਤਨ ਰੀਲੇ ਬਣਾਉਣੀ ਆ ਆਪਾਂ। ਜਿੰਨਾ ਸੇਵਾ ਹੋਣੀ ਹੁੰਦੇ ਨਹੀਂ ਮੋਰੇ ਚੱਲ ਮੋਰੇ ਵੀਡੀਓ ਬਣਾ।
ਇਹਨਾਂ ਦੀ ਹਵਾ ਭਰਾ ਲਾ ਪਿਆ ਪੈਪ। ਕੀ ਕਹਿੰਦੇ?
ਭਾਈ ਭਰਦੇ ਨਹੀਂ।
ਭਾਈ ਚੱਕਰ ਪਤਾ ਕੀ, ਜਾਣ ਕੇ ਲੇਟ ਕਰਦੇ ਆ।
ਹਵਾ ਭਰਦੇ ਯਾਰ ਇਹ ਤਾਂ।
ਭਾਈ ਹਵਾ ਭਰਦੇ ਤਿੰਨ ਚਾਰ ਕਿੱਲੇ ਪੈਰ ਪਾ ਲੈਣੇ ਪੈਰ ਪਰ।
ਆ ਇਹ ਚ ਕੀ, ਇਹ ਚ ਹਵਾ ਨਹੀਂ ਆਉਂਦੀ ਭੈਣ ਚੋ, ਖੋਲ ਕੇ ਦੇਖ।
ਸੋਨੂ ਕੁਮਾਰ, ਹਾਂਜੀ।
ਕਿ ਜਿਹੜੇ ਯਾਨੀ
ਛੇ ਤੋਂ ਸੱਤ ਦੇ ਵਿੱਚ ਵਿੱਚ ਹੀ ਆਉਣਾ ਭਾਜੀ ਇਹ ਸੋਲਾਂ ਨੰਬਰ ਦਾ ਸੀਵਰ ਦਾ।
ਭਾਈ ਇਹਨਾਂ ਉਹ ਨਹੀਂ ਹੁੰਦਾ ਤੇ ਲਾਈਵ ਤੋਂ।
ਬਾਕੀ ਉਹਦੇ
ਮੈਂ ਜੋ ਇੰਸਟਾ ਤੇ ਥੋੜਾ ਭਾਈ, YouTube ਤੇ।
ਅੱਛਾ, ਦੂਰ ਤੇ ਹੋਣਾ ਭਾਜੀ।
ਹਾਂ, ਆ ਗਿਆ ਜੀ ਇੱਕੀ ਪੰਜ ਸੋਲਾਂ। YouTube ਤੇ ਆ ਜਾਣਾ ਆਪਾਂ। GIRN TYRE T Y R E ਆ, ਟੀ ਵਾਈ ਆਰ ਈ। ਹਾਂ, ਏਦਾਂ ਹੋਣਾ। ਆ ਤੇ ਆ ਗਿਆ ਭਾਜੀ ਉੱਪਰ ਹੀ।
ਮੈਂ ਭਾਈ ਇਹ ਤੈਨੂੰ ਹੁਣ ਲਾਈਕ ਕਰਨਾ ਮੈਂ ਹਨੇਰੀ ਨਾ ਨੂੰ।
ਆ ਦੇ ਭਾਜੀ, ਆ ਵੀ ਚੱਲਦਾ ਭਾਜੀ ਲਾਈਵ। ਆ ਦੇ ਭਾਜੀ, ਲਾਈਵ ਚੱਲਦਾ
ਹਾਂ ਵੀ ਭਾਈ, ਲਾਈਵ ਚੱਲਦਾ ਹੁਣ ਲਾਈਵ ਭਾਜੀ।
ਭਾਜੀ ਲਾਈਵ ਚ। ਆਈਫੋਨ ਬੰਦ ਹੋਇਆ ਵਾ, ਨਹੀਂ ਤਾਂ ਉੱਥੇ ਹੁੰਦਾ ਨਾ ਤਾਂ ਹੁਣ ਟੈਂਪਰੇਰੀ ਆਉਣਾ ਪਿਆ।
ਭਾਈ ਏਰੀਆ ਵੀ ਮੈਂਸ਼ਨ ਕਰਨਾ ਦੱਸਦੇ ਸੀ, ਉਹ ਬੋਲ ਪਣਾ।
ਏਰੀਆ ਭਾਜੀ ਦਾ ਪਾ ਦਿੰਦੇ ਆ। ਪੀ ਬੀ ਜ਼ੀਰੋ ਸੱਤ
ਸੱਤ ਦਾ ਬਾਈ ਬਹੁਤ ਵੱਡਾ ਆ ਜਾਂਦਾ।
ਤਿੰਨ ਸੌ ਅੱਸੀ ਪਚਾਸੀ ਅਠਾਈ, ਰਿਲਾਇੰਸ ਦਾ ਟਾਇਰ ਹੈ ਇਹ। ਆਪਣੇ ਦਾ ਆਹੀ ਆ ਵਾ ਗਿਆਰਾਂ ਸੋਲਾਂ।
ਹਾਂਜੀ ਹਾਂਜੀ।
ਭਾਈ ਇਹਨੂੰ ਲੇਟ ਕਰਾਈ ਜਾਂਦੇ ਅਸੀਂ ਤਾਂ।
ਗਿਆਰਾਂ ਦਾ ਰੰਗ ਸੁੱਕਿਆ।
ਮੁੱਕ ਗਿਆ ਭਾਈ, ਹਾਂਜੀ, ਮਾੜਾ ਮਾੜਾ ਹੁਣ ਕਿੱਦਾਂ।
ਨਿਊ ਹੋਲੈਂਡ।
ਬਾਅਦ ਹੋਈ ਹੋਈ ਲਾਈਵ ਵੀ ਆਈਦਾ।
ਉਹ ਤਾਂ ਨਹੀਂ ਜਾਣ ਨਹੀਂ ਦੇਣਾ ਉਹ ਭਾਈ ਵਾਲੇ।
ਜਿਹੜਾ ਨਾ ਜਿਹੜਾ ਜਹਾਜ਼ ਗੱਡੀ ਇਹ ਆ ਜੀ, ਜਹਾਜ਼ ਗੁੱਡੀ ਟਾਇਰ। ਟਰੈਕਟਰ ਦਾ ਫਰੰਟ ਟਾਇਰ ਆ ਆ ਜੀ। ਦਿਨ ਚ ਹੋਈ ਦੇਣੀ ਇੱਥੇ। ਆ ਜਿਹੜੇ ਗਿਆਰਾਂ ਸੋਲਾਂ ਟਾਇਰ ਆ ਭਾਜੀ ਉਹਨਾਂ ਦੇ ਆ। ਭਾਜੀ ਭਾਜੀ ਵੀ ਲਾਈਵ 'ਚ ਹੀ ਆ।
ਉਹ ਚੱਕ ਲਾ, ਉਹ ਉਹ ਰਿਮ ਚੱਕ ਲਾ।
ਹਾਂਜੀ ਹਾਂਜੀ ਬਾਈ, ਯੂਪੀ ਟਰੈਕਟਰ ਪ੍ਰਾਈਸ
ਭਾਈ ਇਹ ਕਿੱਥੇ ਚੱਲੇ ਆ?
ਪ੍ਰਾਈਸ ਉਹ ਪਤਾ ਨਹੀਂ ਹੁਣ ਆਨਲਾਈਨ ਹੀ ਹੋਣੇ ਭਾਜੀ, ਇਹ ਵੀ ਉੱਥੇ ਭੇਜਣੇ ਟਰਾਂਸਪੋਰਟ।
ਇਹ ਯੂਪੀ ਦੇ ਇੱਕ ਮੁੰਡੇ ਨੇ ਪਾਇਆ ਸੀ ਉਹਦੇ ਇੰਸਟਾਗ੍ਰਾਮ ਦੇ ਉੱਤੇ ਰੀਲ।
ਇਹ ਭਾਈ ਹੁਣ ਹੋਲੈਂਡ ਨੂੰ ਪੈਣੇ ਇਹ ਵੀ, ਇਹ ਵੀ ਹੋਲੈਂਡ ਨੂੰ ਪੈਣੇ ਆ।
ਹੈ ਹੋਲੈਂਡ ਨੂੰ ਪਾਇਆ।
ਹੋਲੈਂਡ ਦੀ ਨੀਲਾ ਰੰਗ ਤਾਂ ਉਹਨੂੰ ਹੀ ਜੱਜਦਾ।
ਬਸ ਕਰ ਉੱਤੇ ਸਾਲਾ ਸਾਹਮਣੇ ਤੂੰ ਕਿਹੜਾ ਭਾਈ ਨਾਲ ਗੱਲ ਕਰ ਲੈ ਜਿਹੜੀ ਜਾਂਦੀ ਮੰਮਾ।
ਨਹੀਂ ਯਾਰ ਭਾਜੀ।
ਇਹ ਲਾਈਵ ਆ। ਉਹਦਾ ਭਾਜੀ ਹੁਣੀ ਟਰੈਕਟਰ ਵਿੱਚ ਕਿਆ ਹੁੰਦਾ
ਭਾਈ ਯਾਰ ਦੇਖਣਾ ਰਹਿ ਯਾਰ ਏਦਾਂ
ਹੈ।
ਹੁਣ ਦੇਖ ਯਾਰ।
ਚਾਦਰੇ ਬਹੁਤ ਫੁੱਲਾਂ ਵਾਲੀ ਬਾਈ ਉਹ
ਹੈ
ਚਾਦਰੇ ਉਹ ਭਈਏ ਮਸਤੇ ਫਿਰਦੇ ਆ।
ਤੇ ਇੱਕ ਅੱਧਾ ਹੋਏ ਤੇ ਕਿ ਮਾੜੀ ਮਾਸੀ ਭਰਾਵਾ ਤੂੰ ਹਵਾ ਭਰ ਦਿਓ। ਮੈਂ ਤਾਂ ਕਹਿੰਦੇ
ਹਾਂਜੀ ਹਾਂਜੀ ਭਾਜੀ, ਰਾਮਗੜੀਆ ਨਿਰਮਾ ਹਾਂਜੀ, ਕਿੱਦਾਂ ਠੀਕ ਠਾਕ ਭਾਜੀ? ਆ ਜੀ ਆਪਣਾ ਫੋਰਮੈਨ ਨੇ ਆ ਸ਼ੋਅ ਭੰਨੀ ਆ ਮੋਟਰਸਾਈਕਲ ਦੀ। ਆ ਜੀ ਆਪਣਾ ਫੋਰਮੈਨ ਲੱਲੀ ਬਾਈ। ਮਨੋਸਟਰ ਟਾਇਰ ਕਾ ਪ੍ਰਾਈਸ ਕਿਆ ਹੈ ਭਾਜੀ? ਪ੍ਰਾਈਸ ਦਾ ਭਾਜੀ ਹੁਣ ਪਤਾ ਬਾਅਦ ਚ ਲੱਗਣਾ ਭਰਾ। ਆ ਪਏ ਆ ਗਿਆਰਾਂ ਆਪਣੇ ਗਿਆਰਾਂ ਸੋਲਾਂ ਦੇ ਨਾਲ। ਆ ਕਿੱਧਰ ਜਾਣੇ ਲੰਗੜਾ ਜੀ ਫੋਰਮੈਨ ਜੀ ਦੱਸੋ? ਇਹ ਆ ਜੀ ਗਿੱਲ ਦੇ ਜਾਣੇ ਆ ਭਰਾ, ਸਡੋਏ ਵਾਲੇ ਦੇ, ਗਿੱਲ ਦੇ।
ਭਾਈ ਚੱਕਾਂ ਦਾ ਰੂਮ ਚੰਗੇ ਹੋਣਗੇ।
ਹੈਗਾ ਹੈਗਾ ਭਾਜੀ, ਫੋਰ ਲੈਣ ਦਾ ਵੀ ਹੈਗਾ। ਆ ਵੀ ਇੱਕ ਜੋੜੀ ਤਿਆਰ ਆਪਾਂ ਕਰ ਰਹੇ ਆ, ਇਹ ਵੀ ਭੇਜਣੀ ਟਰਾਂਸਪੋਰਟ ਏ।
ਭਾਜੀ ਆਹ ਰੰਗ ਲੈ ਲਓ ਜਿਹੜਾ ਲੱਗਾ ਆ ਮੈਂ ਨੀਲਾ ਨੀਲਾ ਇਹ
ਉਹ ਪਰ ਲੱਗਾ।
ਹੈਂ?
ਹੈਗਾ ਹੈਗਾ ਫੋਰ ਲਾਈਨ ਭਾਜੀ, ਸੋਲਾਂ ਪੰਜ ਸੋਲਾਂ, ਸੋਲਾਂ ਪੰਜ ਸੋਲਾਂ ਇੱਥੇ ਪਏ ਆ ਫੋਰਮੈਨ।
ਇਹ ਨਾ ਹੋਵੇ ਇਹ ਭੇਜਿਆ ਵੀ
ਆ ਹੈ ਜੀ Big tyre ਆ ਭਰਾ ਮੇਰੇ, ਉਹ ਉੱਨੀ ਪੰਤਾਲੀ ਸਤਾਰਾਂ, ਉੱਨੀ ਪੰਤਾਲੀ, ਸੋਰੀ ਲਾਈਟ ਜਗਾਣੀ ਪੈਣੀ ਆ, ਉੱਨੀ ਪੰਤਾਲੀ ਸਤਾਰਾਂ ਸਪੀਡ ਵੇ ਦਾ ਟਾਇਰ ਹੈ, ਸਪੀਡ ਵੇ ਦਾ। ਪ੍ਰਾਈਜ਼ ਭਾਜੀ ਨਹੀਂ ਪਤਾ ਸਾਨੂੰ ਭਰਾ ਮੇਰੇ, ਉਹ ਪ੍ਰਾਈਜ਼ ਤੁਸੀਂ ਮੈਸੇਜ ਕਰ ਲਿਓ, ਮੇਰਾ ਨੰਬਰ ਹੈਗਾ ਆ YouTube ਤੇ, ਉੱਥੇ ਮੈਸੇਜ ਕਰ ਲਿਓ, ਪ੍ਰਾਈਜ਼ ਦੱਸ ਦੇਵਾਂਗੇ ਭਾਜੀ। ਆਨਲਾਈਨ ਪ੍ਰਾਈਸ ਨਹੀਂ ਸਾਨੂੰ ਪਤਾ ਨਾ, ਆਪਾਂ ਨੂੰ ਦੱਸਣ ਨੂੰ ਕਿਹਾ ਹੈ। ਇੱਕ ਆਹ ਜੋੜਾ ਤਿਆਰ ਹੋ ਰਿਹਾ ਆ, ਆਹ ਵਾਲਾ ਹਨਾ, ਇੱਕ ਜੋੜਾ ਤਿਆਰ ਹੋ ਗਿਆ ਆ, ਇੱਕ ਆਹ ਹੋ ਰਿਹਾ ਆ। ਹਾਂ, ਇਹ ਵੀ ਇੱਕੀ ਪੰਜ ਸੋਲਾਂ ਸੋ
ਭਾਈ ਮੈਂ ਜਹਾਜ਼ ਨੂੰ ਵੀ ਉੱਤਰ ਜਾਂਦੇ ਟਾਈਮ।
ਅੱਜ ਜਹਾਜ਼ ਨੂੰ ਪਾਉਣਾ
<laughs> ਜਹਾਜ਼ ਨੂੰ ਪਾਣਾ। ਇੱਕ ਜੋੜਾ ਉਹ ਤਿਆਰ ਹੋਇਆ ਵਾ।
ਉਹਨਾਂ ਕਹੀ ਇਹ ਲੈਣ ਨੂੰ ਆ ਤਾਰਾ ਇਹ ਲੈਣ
ਹਾਂਜੀ ਹਾਂਜੀ ਭਾਜੀ, ਯੂਪੀ ਟਰੈਕਟਰ ਭਰਾ ਮੇਰੇ। ਇੱਕ ਆਹ ਆਹ ਜਿਹੜਾ ਟਾਇਰ ਆ ਦੋ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ, ਇਹ ਜੋੜੀ ਇੱਕ ਤਿਆਰ ਹੋਣੀ ਆ ਹਲੇ, ਇਹਦੇ ਰੰਗ ਰੁੰਗ ਵੱਜਣਾ। ਜਿਹੜਾ ਉਹ ਜੋੜੀ ਆਪਾਂ ਤਿਆਰ ਕੀਤੀ ਉਹ ਆ, ਹਾਂ ਆਹ ਵਾਲੀ,
ਭਾਜੀ ਹੈ ਨਹੀਂ ਯਾਰ, ਕਾਲੇ ਆ ਤੇ ਖੋਲੇ ਇਹਨਾਂ ਦੇ।
ਮੈਂ ਕਿਹਾ ਕਾਲੇ ਚੱਕਰ ਜਾਂਦੇ।
ਆਹ ਵਾਲੀ ਤਿਆਰ ਆ ਜੋੜੀ। ਇਹ ਵੀ ਮਿੱਟੀ ਮੁੱਟੀ ਪੈ ਗਈ। ਲਓ ਵੀ ਭਾਜੀ ਉਹਨਾਂ ਦੇ ਵੀ ਗਿਆਰਾਂ ਸੋਲਾਂ ਦੀ ਹਵਾ ਭਰ ਗਈ, ਕਿਸਮਤ ਜਾਗ ਬਈ,
ਅਸੀਂ ਭਾਗ ਖੁੱਲੇ ਆ।
ਭਾਅ ਖੁੱਲ ਗਏ। ਹੋਰ
ਮੈਂ ਲੱਗਦਾ ਪੰਜ ਹਜ਼ਾਰ ਦਾ ਤੇਲ ਪਕਾਤਾ ਭਾਈ ਨੇ ਸਾਡਾ।
ਡਿਸਪਲੇ ਦਿਖਾ ਦਿੰਦੇ ਇੱਕ ਵਾਰ ਬਾਹਰਲੀ। ਓਹੋ ਹਨੇਰਾ ਹਨੇਰਾ ਕਹਿਤਾ, ਸੋਰੀ, ਲਾਈਟਾਂ ਬਹੁਤ ਪੈਂਦੀਆਂ ਜੀ। Alliance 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 ਦਾ ਟਾਇਰ ਆ
ਮੈਂ ਕਹਿੰਦਾ ਸਪੈਸ਼ਲ ਢੱਕਣ ਲਿਆ ਪਈ ਜਾਣਾ
ਗਿਆਰਾਂ ਸੋਲਾਂ
ਮੈਂ ਕਿੰਨੀ ਰੱਖਣੀ ਹਵਾ ਮੋਰ ਭਾਜੀ ਦਸ ਵੀ ਤੇ ਭਰਾਉਣੇ ਹੀ ਹੁੰਦੇ ਇਹ।
ਜੋੜਾ ਤਿਆਰ ਆਪਣਾ।
ਮਿੱਟੀ ਪੁੱਛੇ ਹਵਾ ਕਿੰਨੀ ਭਰਾਉਣੀ ਸੀ।
ਏਦਾਂ ਨਹੀਂ ਨਾ ਉਹਨੇ ਕਹਿ ਹੋਣਾ ਭਾਈ ਬਥੇਰੀ ਆ।
ਆ ਆਇਆ ਜੀ ਜਬਰਾ। ਉਹ ਅੱਜ ਗਿਆ ਨਹੀਂ ਓਏ, ਪੂਜਾ ਤੇ ਨਹੀਂ ਗਿਆ ਪੂਜਾ?
मैं नहीं गया, मैं तो काम कर रहा।
ਹਾਂ, ਖੂਬ ਭੰਗੜਾ ਪਿਆ ਅੱਜ, ਐਦਾਂ ਭੰਗੜੇ ਪਏ ਲਟਣ ਲਾਪੇ ਭਈਏ ਅੱਜ।
वो तो गया।
ਭਾਈ ਤਰੇਹਠ ਸੌ ਰੁਪਏ ਦਾ ਕਹਿੰਦਾ ਪਿਆ ਉਹ।
ਹੈ
ਛੇ ਹਜ਼ਾਰ ਦੇ ਭਾਈ ਕਹਿੰਦਾ ਇਹ ਰੱਖ ਬੰਦਾ ਪਤਾ ਨਹੀਂ
ਆ ਚੱਕ ਦੇ, ਦੇਖ ਸੈੱਟ ਵਾ, ਦੇਖ ਆਹ ਟੁੱਟੀ ਹੋਣੀ ਕਿ ਇਹਨੇ ਤੇ ਗੱਲਬਾਤ ਆ। ਹਾਂਜੀ, ਕਹਿੰਦਾ ਟੂਟੀ ਪਤਾ ਨਹੀਂ ਕਿਹੜੀ ਚੱਕ ਲਿਆ ਹੈ।
ਹਾਂ ਤਾਂ ਕੋਈ ਭੈਣ ਤਾਂ ਕੋਈ ਹੋਰ ਹੀ ਲਿਆ ਕੇ ਲਾਤਾ।
ਰਾਜੂ ਜੀ ਓਏ,
ਹਾਂਜੀ
ਬਾਲ ਦਾ ਹੀ ਲਾ ਲਈ ਜਾਂਦੇ ਆ।
ਓਹੋ, ਇਹ ਥੋੜਾ ਲਾਣੀ ਸੀ,
ਇਹ ਥੋੜਾ ਲੱਗਣੀ ਆ, ਆਹ ਹੀ ਲਾ।
ਭਾਈ, ਫੇਰ ਆਹੀ ਚੱਕਣਾ ਇੱਕ ਵਾ ਸਾਡੇ ਕੋਲ, ਫੇਰ ਇੱਕ ਨੂੰ ਆਹ ਲੱਗਣਾ, ਫੇਰ ਸਾਡੀ ਲੜਾਈ।
ਨਾ ਰਹਿਣ ਦੇ, ਉਹ ਕਾਲੀਆਂ ਲਾ
ਕਾਲੀਆਂ ਲਾ ਲਾ ਦੋ।
ਇਹ ਚਾਂਦੀ ਦੀ ਬਣਵਾ ਲਿਓ,
ਹੀ ਆ। ਆਹੋ, ਸੋਨੇ ਦੀ ਨਾ ਬਣਾ ਲਈਏ
ਚਾਂਦੀ ਦੀ ਬਣਵਾ ਕੇ ਕਿਤੇ ਲਾਣੀਆਂ।
ਜੋ ਡਾਈਆਂ ਲਾਈ ਜਾਂਦਾ।
ਭਾਈ ਉਹ ਉਹ ਗੱਲਾਂ ਬਾਹਰ ਨਹੀਂ ਆਈ, ਅਸੀਂ ਦੱਬਣ ਦੀ ਗੱਲ ਕੀਤੀ ਆ।
ਭਾਜੀ ਕਹਿੰਦਾ ਡਾਈ ਵੀ ਲਾਣੀ ਆ। ਇਹ ਬਾਲ ਹਵਾ ਚੈੱਕ ਕਰਨੇ ਵਾਲੀ ਡਾਈ ਜਿਹੜੀ ਬਾਲ ਕੱਢੀ ਉਹ ਲਾਤੀ।
ਉਹ ਮੇਰੀ ਤਾਂ ਸੀਗੀ, ਮੇਰੇ ਤੋਂ ਪਤਾ ਨਹੀਂ ਕੌਣ ਲੈ ਕੇ ਮੈਨੂੰ ਮਿਲੀ ਨੀ, ਮੈਂ ਹੁਣ ਇਹਨੂੰ ਟੁੱਟੀ ਚੜਾ ਦੇਣੀ ਸੀ।
ਲਾ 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 ਲਾ, ਐਚ ਵੀ ਘੱਟ ਹੀ ਆ।
ਤੇ ਬਾਬਾ ਭਾਨੇ ਆ
ਹੁਣ ਆਏ ਆ ਅਸਲੀ ਆਕਾਰ ਗਿਆਰਾਂ ਸੋਲਾਂ।
ਉਹ ਗੱਡੀ ਦੇ ਇਹ ਤਾਂ ਬਿੱਟੂ ਦੀ ਦੁਕਾਨ ਤੋਂ ਚੱਕ ਲੈਣੇ ਆਪਾਂ।
ਆਹੋ, ਉਹਦਾ ਉੱਤੋਂ ਪਏ ਹੋਣੇ।
ਉਹ ਤੋਂ ਜਿੱਥੇ ਮਰਜ਼ੀ ਨੇ ਮਰਜ਼ੀ। ਹਾਂ, ਕੋਈ ਗੱਡੀ ਨੂੰ ਲੱਗਾ ਨਾ ਉਹ।
ਸਵੇਰੇ ਜਸਵੀਰ ਮੰਨਦਾ ਨਹੀਂ ਸੀ, ਦੂਏ ਦੀ ਗੱਡੀ ਦੇ ਜੋ ਭੋਮਾ ਦੇ ਭਾਈ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਜਸਵੀਰ ਭਾਈ ਤਰੇਹਠ ਸੌ ਦੇ ਟਾਇਰ ਕਹਿੰਦੇ ਪਏ ਉਹ ਮੈਨੂੰ। ਉਹ ਕਹਿੰਦਾ ਹੋ ਹੀ ਨਹੀਂ ਸਕਦਾ ਏਦਾਂ,
ਉਹ ਮਹਿੰਗੇ ਆ ਤੇ
ਬਹੁਤ ਮਹਿੰਗਾ ਦੱਸਦਾ।
ਭਾਜੀ ਉਹ ਐਵੇਂ ਥੋੜ੍ਹਾ ਫਾੜ ਬਹੁਤ ਤਕੜਾ ਟੱਕ ਲਾਉਂਦੇ ਆ।
ਨਾਲੇ ਸਾਡੇ ਆਪਣੇ ਬੰਦੇ ਆ।
ਸਾਲ ਸਾਲ ਆ।
ਉਹ ਮਹਿੰਗਾ ਦੱਸੀ ਜਾਂਦੇ ਆ। ਬੱਲੇ,
ਦੂਰ ਕੀ ਜਾਣਾ, ਜਿਹੜਾ ਉੱਨੀ ਸੌ ਦਾ ਅਠਾਰਾਂ ਸੌ ਦਾ ਟਾਇਰ, ਉਹ ਬਾਈ ਪੱਚੀ ਸੌ ਦਾ ਟਾਇਰ ਦਿੱਤਾ।
ਕਾਹਦਾ
ਮੋਟਰਸਾਈਕਲ ਦਾ ਪਿਛਲੇ ਦਾ
ਮੋਟਰਸਾਈਕਲ ਦਾ
ਕਿਹੜਾ ਸੀ?
ਫੁੱਲ ਸਾਈਜ਼ ਜਿਹੜਾ ਹੁੰਦਾ ਸੀ ਚੌੜੀ ਗੱਟੀਆਂ ਵਾਲਾ, ਚੌੜੀ ਗੱਟੀਆਂ ਵਾਲਾ।
ਨਹੀਂ ਨਹੀਂ, ਮੋਟਰਸਾਈਕਲ ਕਿਹੜਾ? ਸਪਲੈਂਡਰ ਇੱਕ ਸੌ ਦਸ।
ਸਪਲੈਂਡਰ ਇੱਕ ਸੌ ਦਸ
ਆਹ ਸੌ ਦਸ
ਕਿਹੜੀ ਕੰਪਨੀ ਦਾ?
ਐਮ ਆਰ ਐਫ
ਐਮ ਆਰ ਐਫ ਦਾ
ਐਮ ਆਰ ਐਫ ਦਾ ਇੱਕ ਸੌ ਦਸ ਚ ਕਿਹੜਾ ਆਉਂਦਾ ਸਪਲੈਂਡਰ?
ਨਹੀਂ, ਸੌ ਨੰਬਰ ਹੈਗਾ ਮੇਰਾ, ਸੌ
ਸੌ ਹੋਣਾ।
ਸੌ ਨੰਬਰ
ਨੰਬਰ। ਹੈਲੋ ਮਨਜਿੰਦਰ ਭਾਈ, ਕਿੱਦਾਂ ਹਾਲ?
ਆਹੋ, ਮਟਿਓਰ ਮਟਿਓਰ ਹੋਣਾ ਬਰਫੀ ਗੁੱਡੀ।
ਇਹ ਜਿਹੜਾ ਛਪੰਜਾ ਹੁੰਦਾ ਪਿੱਛੇ। ਹਾਂਜੀ, ਸ਼ੋ ਸ਼ੋ ਸ਼ੋ
ਆਹੋ, ਕਿੰਨੇ ਦਾ ਦਿੱਤਾ?
ਇਹ ਸਾਢੇ ਚੌਵੀ ਸੌ ਦਾ ਪਾ ਕੇ।
ਬੱਲੇ, ਦੋ ਹਜ਼ਾਰ ਦਾ ਦੇਈਦਾ।
ਅਸੀਂ ਵੀ ਉੱਥੇ ਗਏ ਸੀ ਕੀਰਤਪੁਰ ਸਾਹਿਬ, ਉੱਥੋਂ ਪੁੱਛਿਆ ਸੀ।
ਕਿੱਥੋਂ ਲਿਆ?
ਉਹ ਲਿਆ ਤਾਂ ਮਮਾਲ ਤੋਂ ਲਿਆ ਸੀ।
ਕਿੰਨੇ ਦਾ?
ਸਾਢੇ ਬਾਈ ਸੌ ਦਾ, ਉਹਨੇ ਸਾਢੇ ਚੌਵੀ ਸੌ ਦਾ।
ਉਹ ਲੰਘਦਾ ਵੜਦਾ ਮੇਰੇ ਤੋਂ ਭਾਵੇਂ ਚੱਕ ਲੈਂਦੇ ਆ।
ਕਹਿੰਦੇ
ਉੱਨੀ ਉੱਨੀ ਸੌ ਦਾ ਲੈ ਲੈਣਾ, ਚੱਕਮਾ ਹੀ ਦੇਣਾ ਸੀਗਾ।
ਆਪਣੇ
ਟੂਟੀ ਦੇ, ਮਤਲਬ ਟੂਟੀ ਦੇ ਪੈਸੇ ਵੀ ਲਏ, ਟੂਟੀ ਜਿਹੜੀ ਫੁੱਟ ਗਈ।
ਟੂਟੀ ਆਪਾਂ ਭਾਜੀ ਨੂੰ ਫ੍ਰੀ ਦੇ ਦੇਣੀ ਸੀਗੀ, ਸੌ ਨੱਬੇ ਅਠਾਰਾਂ ਟਾਇਰ ਦੇ ਦੇਣਾ ਸੀ ਉੱਨੀ ਸੌ ਦਾ।
ਨਹੀਂ ਬਾਈ, ਚਾੜਨਾ ਉਹਨੇ ਹੋਰ ਚੜਵਾਉਣਾ।
ਕੋਈ ਗੱਲ ਨਹੀਂ, ਤੂੰ ਲੈ ਜੀ ਜਦੋਂ ਮਰਜ਼ੀ ਲੰਘਦਾ ਵੜਦਾ। ਮਟਿਓਰ ਸੌ ਨੱਬੇ ਅਠਾਰਾਂ ਐਮ ਆਰ ਐਫ
ਉਹਨਾਂ ਹੁੰਦਾ ਭਾਜੀ, ਉਹ ਸਾਹਮਣੇ ਦੁਕਾਨ ਆਪਣੀਆਂ ਸਾਰੀਆਂ ਜਿੰਨੀਆਂ ਬੈਟਰੀਆਂ ਸਾਰੇ ਅੰਡਰ ਸਾਡੇ ਹੀ ਆ।
ਆ। ਭਾਜੀ ਨੂੰ ਸੌ ਨੱਬੇ ਅਠਾਰਾਂ ਦਾ ਟਾਇਰ ਦੇਣਾ,
ਮੈਂ ਤਾਂ ਇਹ ਭਾਜੀ ਕਹਿੰਦਾ ਟਾਇਰ ਲੰਘਦੇ ਵੜਦੇ, ਮੈਂ ਜਿੰਨੀਆਂ ਨਵੇਂ ਸ਼ਹਿਰ 'ਚ ਬੈਟਰੀਆਂ ਸੀ ਸਾਰੀਆਂ ਸਾਡੇ ਅੰਡਰ।
ਸੌ ਨੱਬੇ ਅਠਾਰਾਂ ਦਾ ਟਾਇਰ ਭਾਜੀ ਤੈਨੂੰ ਉੱਨੀ ਸੌ ਦਾ ਦੇ ਦੇਣਾ ਮੈਂ।
ਠੀਕ ਆ।
ਉਹੀ ਟਾਇਰ
ਲਾ ਦੇ ਜਾ ਕੇ ਸਪਲੈਂਡਰ ਅੱਜ।
ਲਾ ਦੇ, ਦੇ ਦੇ ਤੇ ਚੌਵੀ ਸੌ। ਚਲੋ,
ਭਾਈ ਜਿੰਨੀ ਘਸਾਈ ਉਹਦੀ ਕਰਤੀ ਆ, ਦੇਖਣ ਵਾਲਾ ਹੈ। ਭਾਜੀ ਉਹ ਤਾਂ ਲਿਆ ਸੀ, ਘੁੰਮਣ ਫਿਰਨ ਜਾਣਾ ਤਾਂ ਫਾਇਦਾ ਫੂਦਾ ਨਹੀਂ, ਖੇਤਾਂ ਖੂਤਾਂ ਬਾਹਰ ਚ ਕੱਢ ਲੈਣਾ।
ਭਾਈ ਸਾਈਡ ਦੀ ਸਾਈਡ ਦੀ ਤੇ ਬੈਟਰੀ ਚਾਹੀਦੀ ਹੋਵੇ, ਮੈਨੂੰ ਦੱਸ ਦੇਣਾ ਭਾਈ, ਮੇਰਾ ਕਾਰਡ ਲੈਣੀ ਤੁਹਾਨੂੰ।
ਸਾਈਡ ਦੀ ਲਿਆ, ਟਰੈਕਟਰ ਨੂੰ ਪਾ ਲਵਾਂਗੇ।
ਭਾਜੀ ਹੈ ਨਹੀਂ ਗੱਡੀ।
ਛੱਬੀ ਨੰਬਰ ਟਾਇਰ ਮਿਲ ਜਾਏਗਾ ਭਾਈ? ਹਾਂਜੀ ਹਾਂਜੀ ਭਾਜੀ, ਛੱਬੀ ਨੰਬਰ ਵਾਧੂ। ਸੱਤ ਸੌ ਦਸ ਨੰਬਰ ਵੀ ਹੁਣ ਤਾਂ ਆ ਗਿਆ ਭਾਜੀ, ਛੱਬੀ ਨੰਬਰ ਨਾਲੋਂ ਤਾਂ ਸੱਤ ਸੌ ਦਸ ਨੰਬਰ ਹੈਗਾ। ਆਹ ਵੀਡੀਓ ਪਾਈਆਂ, ਚੈੱਕ ਕਰ ਲਿਓ ਭਾਜੀ। ਸੱਤ ਸੌ ਦਸ ਕੀ ਪ੍ਰੋਫਾਈਲ ਆ ਉਹਦੀ। ਲੈ ਵੀ ਭਾਜੀ ਉਹਨਾਂ ਦਾ ਕਾਰਡ ਆ ਗਿਆ ਆਪਣੇ ਕੋਲ ਐਕਸਾਈਡ ਦੀ ਬੈਟਰੀ ਲਈ।
ਅਰੇ
ਸਾਈਡ ਦਾ ਸੇਲ ਆਪਸ਼ਨ ਹੈ ਭਾਜੀ।
ਲੈ ਬਹਿ ਜਾ ਬਹਿ ਜਾ ਬਹਿ ਜਾ, ਹੋ ਗਈ ਭਾਜੀ। ਬਸ ਤੈਨੂੰ ਫੋਨ ਹੀ ਮਾਰਨਾ।
ਕਹਿੰਦਾ ਤੀਹ ਫੁੱਟ ਹੋਣੀ ਫੈਕਟਰੀ, ਇਹ ਤੋਂ ਵੱਧ ਨਹੀਂ ਕਰਨੀ। ਬਾਕੀ ਭਾਜੀ ਨੂੰ ਚਲੋ,
ਹੂੰ, ਜਿੱਥੇ ਮਰਜੀ ਆਲ ਪੰਜਾਬ ਦੇ ਵਿੱਚ ਜਿੱਥੇ ਮਰਜੀ ਆ।
ਜਿੱਥੇ ਮਰਜ਼ੀ ਬੈਟਰੀਆਂ ਰਖਾ ਲਓ, ਮਿੱਤਰਾਂ ਦਾ ਨਾਂ
ਸ਼ਰਮਾ ਮੋਹਨ
ਆਓ।
ਚੱਲਦਾ।
ਹਰਵੰਸ ਸੈਣੀ ਹੁਣੀ ਆ ਸੰਘਾ,
ਨਹੀਂ, ਇਹ ਇੰਨੇ ਨਹੀਂ, ਜਿੱਦਾਂ ਉਹਨਾਂ ਦੇ ਕੰਮ ਥੋੜੇ ਆ।
ਇਹ ਸਭ ਆਪਣੇ ਬੱਚੇ ਆ ਭਾਜੀ।
ਲਾਈਵ 'ਚ ਲਾਈਵ 'ਚ ਬੱਚੇ ਆ।
ਇੰਨਾ ਨਹੀਂ ਬੰਦਾ ਕਹਿੰਦਾ ਹੈਗਾ।
ਇਹ ਦੇਖਦੇ ਨਾ ਹੁਣ
ਉਹ ਕਹਿੰਦੇ ਆ, ਕਹਿੰਦੇ ਆ।
ਨਹੀਂ ਨਹੀਂ, ਉਹ ਨਹੀਂ,
ਕੱਲ ਨੂੰ ਮੇਰਾ ਭੈਣ ਚੋ ਬੱਚਾ ਬਣਾਉਣਾ ਆਰ ਐਸ ਐਮ ਨੇ, ਕਹਿੰਦਾ ਕੈਸੇ ਬੋਲ ਰਿਹਾ ਹੈ ਤੂੰ ਉਨਕੋ।
ਆਹ ਧੱਕਾ ਸਾਡਾ।
ਕਾਹਨੂੰ ਖਰਾਬ ਕਰਨਾ ਮੂੰਹ ਨੂੰ, ਕਰ ਇੱਧਰ ਨੂੰ ਕਰ ਲਾ, ਚੱਕ ਕੇ ਕਰ ਲਾ।
ਭਾਜੀ ਗੱਲ ਕਾਹਦੀ ਆ ਭਾਜੀ, ਐਡਾ ਅੱਡੇ ਟਾਇਰ ਹੈਗਾ
ਵਾਹ ਬਈ ਵਾਹ, ਲੈ ਫੁੱਲਾਂ ਵਾਲੀ ਵੀ ਚਾਦਰ ਪਾਈ।
ਭਾਜੀ, ਲੈ
ਜੋ ਘਰ ਦੇ ਨੇ ਸਾਰੀਆਂ ਚਾਦਰਾਂ ਚੱਕ ਕੇ ਰੱਖੀਆਂ, ਗੱਡੀ ਨਹੀਂ ਲੱਭਣੀ ਚਾਹੀਦੀ।
ਚੱਲ ਫੇਰ ਟਪਾ ਦੇ ਹੁਣ।
ਚੱਕ ਲਾ ਚੱਕ ਲਾ।
ਥੱਲੇ ਲੱਗੇ ਹੀ ਨਹੀਂ ਮੈਨੂੰ ਲੱਗਦਾ।
ਲੱਗ ਗਿਆ ਉਹਦੇ।
ਭਾਜੀ ਮਾੜਾ ਮੋਟਾ ਚੱਲ ਜਾਇਆ ਜਾ ਤਾਂ ਹੀ ਤਾਂ ਚੱਲ
ਤੂੰ ਉੱਥੇ ਚਾਦਰ ਸਿੱਟ ਥੱਲੇ ਪਹਿਲਾਂ, ਉਹ ਸੀਟਾਂ ਦੇ ਉੱਤੇ। ਆਹ ਚਾਦਰ ਮੋਹਰੇ ਪਈਆਂ ਮਾਮਾ, ਘਰ ਦੇ ਪੰਜ ਚਾਦਰਾਂ ਜਾਊ ਚੋਰੀ ਚੱਕ ਕੇ ਲੈ ਕੇ ਆਇਆ।
ਉਹਦੇ
ਭਾਜੀ ਇੱਕ ਬੰਦਾ ਬੁਲਾਉਂਗੇ ਮੈਨੂੰ?
ਹੋਰ ਹੁਣ ਓਏ ਸੁੰਦਰ ਭਾ, ਉਹ ਉਰੇ ਓ ਜਾਖੜ ਦੇ ਭਾਜੀ ਆਈ ਮਾੜੇ ਰਖਾਈ। ਲੋ ਜੀ, ਆਪਣੇ ਬਾਈ ਜੀ ਹੁਣੀ ਟਾਇਰ ਰੱਖਣ ਲੱਗ ਪਏ ਆ। ਨਹੀਂ ਤਾਂ ਪੜਦੇ ਕਰ ਲਏ ਆ, ਕੈਬਨ ਬਣ ਗਏ ਆ। ਟੇਢਾ ਜਾਣਾ ਭਾਜੀ, ਏਦਾਂ ਨਹੀਂ ਜਾਣਾ ਇਹ,
ਆਇਓ ਰੱਬਾ,
ਟੇਢਾ ਟੇਢਾ।
ਮੇਰਾ ਉਧਰ ਨੂੰ ਕਰ ਯਾਰ।
ਭਾਜੀ ਕਿੱਥੋਂ ਦੀ ਮਰਜ਼ੀ ਆਊ, ਅੱਡੇ ਹੀ ਦੇ ਜਾ।
ਪਿੱਛੇ ਡਿੱਗੀ ਸਮਾਨ ਹੋਣਾ।
ਡਿੱਗੀ ਦੇ ਵਿੱਚ ਨਹੀਂ ਸਮਾਨ ਪੈਣਾ ਹੀ ਨਹੀਂ ਭਾਈ, ਡਿੱਗੀ ਦੇ ਵਿੱਚ ਡਿੱਗੀ ਆ ਦੂਸਰੇ ਦੀ ਰੱਖ ਹੋਈ ਸੀ।
ਨਹੀਂ ਭਾਜੀ, ਇੱਕ ਥੱਲੇ।
ਗੱਡੀ ਕੱਢ ਦੇ,
ਹੈਗਾ ਤਾਂ ਮੇਰੀ ਗੱਲ ਤੇ ਪਾਉਣਾ ਆਪਾਂ।
ਗੱਡੀ ਕੱਢ ਦੇ, ਨਾਲੇ ਹਾਈਟ ਘਟ ਜਾਣੀ ਅਠਾਰਾਂ ਦਾ ਟਾਇਰ ਹੈਗਾ।
ਆਹੋ ਸਹੀ ਹੈ ਭਾਈ, ਰੁਕੀ ਇੱਕ ਮਿੰਟ, ਲਾ ਲੈ ਲਾ ਲੈ।
ਟਾਇਰ ਥੋੜੇ ਕੰਡੀਸ਼ਨ ਟਾਇਰਾਂ ਦੀ ਦੂਜੀ ਆ।
ਹਾਂ ਭਾਈ, ਇੱਧਰ ਭਾਈ ਰੱਖਾ।
ਇੱਧਰ ਝਾਕਾ ਮਾਰ ਮਾੜਾ ਜਿਹਾ।
ਟਾਇਰ ਰੱਖਣਾ ਗਿਆਰਾਂ ਸੋਲਾਂ ਗੱਡੀ 'ਚ ਥੋੜਾ ਔਖਾ ਹੋ ਰਿਹਾ ਆ।
ਕੱਢ ਲੈ ਇੱਧਰ ਨੂੰ ਕੱਢ ਲੈ
ਆਪਣਾ ਤਾਂ ਮੇਨ ਸੀਗਾ ਜੀ ਆਹ ਟਾਇਰ ਇੱਕੀ ਪੰਜ ਸੋਲਾਂ ਛੇ ਨਟਾ।
ਭਾਈ, ਹੋਰ ਬਣਾ ਆ ਜਾ।
ਓਏ ਇਹਦੇ ਵਿੱਚ ਫਸਾ ਲਿਆ ਉਹਦੇ।
ਇਹ ਹੈ ਜੀ ਟਾਇਰ ਫਿੱਟ ਹੋਣਾ ਗੱਡੀ 'ਚ ਬਹੁਤ ਔਖਾ ਆ ਬਈ ਲੈ ਕੇ ਜਾਣਾ।
ਭਾਜੀ, ਆ ਜੀ ਮਾੜੇ ਆ। ਨਾ ਨਾ ਸਾਲਾ, ਤੂੰ ਤਾਂ ਇੱਧਰ ਹੀ ਰਹਿ।
ਸੁੰਦਰਬਾ ਤੈਂ ਪਾਤਾ ਕੱਲੇ ਨੇ। ਵਾਹ ਬਈ ਵਾਹ, ਸੁੰਦਰਬਾ ਫੋਰਮੈਨ ਹੋ ਗਿਆ। ਕੱਲਾ ਹੀ ਪਾ ਗਿਆ ਸੁੰਦਰਬਾ, ਕੱਲਾ ਹੀ ਟਾਇਰ। ਉਹ ਕਿੱਧਰ ਘੁੰਮੀ ਜਾਂਦਾ? ਉਹ ਘੁੰਮ ਗਿਆ ਸਾਰਾ। ਇਹਨੂੰ ਦੂਈ ਤਰ੍ਹਾਂ ਕਰ ਵੀ। ਸੁੰਦਰਬਾ ਫੋਰਮੈਨ ਹੋ ਗਿਆ ਬਈ। ਆ ਲਾ ਇੱਥੋਂ ਇਹਨੂੰ।
ਉਹ ਘੁੰਮਤਾ ਕਿਉਂ?
इसको घूमेगा ही ऐसे कर। हाँ चल, जरा हेल्प करा दीजिए थोड़ी सुंदरबा दी। हाँ, डाउन कर इसको ਉਥੋਂ।
ਬਸ ਛੱਡ ਦੋ ਪਾਣੀ ਹੋਰ ਹਟਾ ਦਿਓ। ਨਹੀਂ ਘੁੰਮਣਾ।
सुंदरबा फोरमैन बन गया है भाई। हाँ हाँ, जाने दे, ਹੌਲੀ ਹੌਲੀ, ऐसे नहीं जाएगा। हाँ, ਅੱਠ ਸੌ ਪਚਵੰਜਾ ਉੱਡਣਾ ਸੱਪ। ਹਾਂਜੀ ਬਾਈ ਜੀ, ਕੀ ਗੁੱਡੀ ਟਾਈਪ ਪ੍ਰਾਈਸ ਗਿਆਰਾਂ ਹਜ਼ਾਰ ਸੋਲਾਂ ਸੋਲਾਂ ਭਾਜੀ, ਸੋਲਾਂ ਸਤਾਰਾਂ ਕੁ ਹਜ਼ਾਰ ਦੀ ਜੋੜੀ ਹੋਣੀ ਹੈ ਭਾਜੀ ਮੇਰੇ ਖਿਆਲ ਨਾਲ। ਇਹ ਸੋਲਾਂ ਸੋਲਾਂ ਕਹਿ ਲਓ, ਪੰਦਰਾਂ ਸਤਾਰਾਂ ਦੇ ਵਿੱਚ ਵਿੱਚ ਆ।
ਕਰਾਂਗੇ ਕੋਈ ਜੁਗਾੜ ਤੇਰਾ।
ਰਾਜਾ ਹੈ ਨਹੀਂ ਇੱਥੇ? ਰਾਜੇ ਭਾਜੀ ਦਾ ਫੋਨ ਲਾਇਆ ਮਾੜਿਆ, ਉਹ ਨਹੀਂ ਆਂਦਾ। ਇੱਧਰ ਤਾਂ ਰਹਿ ਗਿਆ ਭਾਜੀ ਉਹਨਾਂ ਦੇ ਗੱਡੀ 'ਚ।
ਦੋ ਮਿੰਟ।
ਮੈਂ ਲੱਗੇ ਨੂੰ ਮੋਰੇ ਲਿਆ ਕੇ ਰੱਖ ਲੈਣਾ ਸੀ ਤੂੰ।
ਮੈਂ ਮਾ ਕੋ ਚੌਂਕੜੀ ਮਾਰ ਲੂ ਟੈਨਸ਼ਨ।
ਨਹੀਂ, ਇੱਕ ਆ ਗਿਆ ਟਾਇਰ, ਉਹ ਲਾਈਵ 'ਚ ਰਹੇ ਗਿਆ। ਲਓ ਜੀ, ਸਾਨਾਂ ਦੇ ਭੇੜ ਫਸ ਗਏ ਆ।
ਮੈਂ ਜਾਣ ਤੇ ਕੋਈ ਗੱਲ ਨੀ।
ਇੱਕ ਟਾਇਰ ਤਾਂ ਆ ਚੁੱਕਾ ਆ, ਦੂਜਾ ਵੀ ਆ ਗਿਆ।
ਦੂਜਾ ਵੀ ਆ ਗਿਆ। ਕਹਿੰਦਾ ਦੋ ਮਿੰਟ ਰੁਕੋ ਫਿਰ।
ਰਿਮ ਭਾਜੀ ਚਾਰ ਪੰਤਾਲੀ ਸੌ ਇਦਾਂ ਪਚਵੰਜਾ, ਹੈਵੀ ਦੇ ਹਿਸਾਬ ਰਿਮ ਦਾ ਫਰਕ ਹੁੰਦਾ, ਜਿੱਦਾਂ heavy Rim ਹੋਣ, ਜਿੱਦਾਂ ਆਹ heavy Rim ਹੁੰਦੇ ਆ ਵਾਲੇ, ਇਹ ਚੀਜ਼ ਆ। ਰਿਮਾਂ ਦਾ ਹਿਸਾਬ ਵੱਖਰਾ ਜਿੱਦਾਂ।
ਭਾਈ ਹੁਣ ਦਿਖਾ।
ਆਹ ਦਿਖਾ ਵੇ।
ਲਓ ਜੀ, ਭਾਜੀ ਹੁਣੀ ਟਾਇਰ ਆਪਣੇ ਪਾਲੇ ਗੱਡੀ 'ਚ, ਗਿਆਰਾਂ ਸੋਲਾਂ ਦੇ ਟਾਇਰ ਜੀ ਦੋ, ਦੇਖ ਲਓ ਤੁੰਨ ਤੇ ਗੱਡੀ 'ਚ, ਸਿੱਧਾ ਪੰਜਾਬੀ ਭਾਸ਼ਾ ਤੁੰਨਦੇ ਆ ਕਹਿ ਦਈਏ ਜਿੱਦਾਂ।
ਉਹ ਹੈਲੋ, ਪਿੱਛੇ ਮੈਂ ਚਾਦਰ ਲਈ, ਚਾਦਰ ਮਿਲ ਗਈ।
ਲਓ ਜੀ, ਓਕੇ ਆ ਜੀ, ਟਾਇਰ ਵਿੱਚ ਗੱਡੀ ਫਿੱਟ ਹੋ ਗਏ ਆ।
ਅੱਛਾ,
ਗੱਡੀ ਹੈਗੀ ਆ ਡਿਜ਼ਾਇਰ
ਉਹਨੂੰ ਤੂੰ ਤਾਕੀ ਖੋਲ ਕੇ ਲਾ ਓਏ,
ਟੌਪ ਮਾਡਲ।
ਉਹਦੇ ਤਾਕੀ ਖੋਲ ਕੇ ਨੂੰ ਟਾਇਰ ਨੂੰ ਦੂਆ ਕੱਟਣੀ ਪਿੱਛੇ ਨੂੰ ਤਾਕੀ।
ਗੱਡੀ 'ਚ ਭਾਜੀ ਇਹ ਹੈਗੇ ਗਿਆਰਾਂ ਸੋਲਾਂ ਭਾਜੀ, ਇਹ ਮਹਿੰਗਾ ਹੋਣਾ, ਇਹ ਵੀਹ ਕੁ ਤੋਂ ਉੱਪਰ ਹੀ ਆ ਭਾਜੀ ਇਹ।
ਹਾਂ, ਓਏ ਉਹਨੂੰ ਉੱਤੇ ਚਾਦਰ ਦੇ ਦੇ ਬਸ ਉਹਦੇ ਤੇ, ਬਸ ਹੋਰ ਕੁਝ ਨਹੀਂ ਕਰਨਾ। ਕੀ ਸਮਝਿਆ? ਤਾਕ ਸੀਟ ਤੇ ਕਹਿਣਾ
ਆਹ ਭਾਜੀ ਹੁਣੀ ਦੱਸ ਦੇਣਾ ਕੀ ਪ੍ਰਾਈਸ ਮਿਲਿਆ ਸਨੇ ਰਿਮ। ਭਾਜੀ ਕੀ ਮਿਲਿਆ ਪ੍ਰਾਈਸ ਇਹ? ਚੇਤੇ ਭੁੱਲ ਹਿਸਾਬ ਲਾ, ਉਹ ਚੇਤੇ ਭੁੱਲ ਗਿਆ ਉਹਨਾਂ ਨੂੰ।
ਹਿਸਾਬ ਲਾਣਾ ਪੈਣਾ।
ਭਾਜੀ ਸ਼ੌਂਕ ਪੂਰਾ ਕਰਨਾ, ਪੈਸੇ ਥੋੜੇ ਦੇਖਣੇ।
ਨਹੀਂ ਭਰਾ ਮੇਰੇ ਵਿੱਚ ਏਦਾਂ ਵੀਰ ਆਉਂਦੇ ਆ ਜਿੱਦਾਂ ਰੇਟ ਵੀ ਪੁੱਛ ਲੈਂਦੇ ਭਰਾ ਮੇਰੇ।
ਰੇਟ ਥੋੜਾ ਦੱਸੀਦਾ ਹੁੰਦਾ ਤੂੰ ਜੇ ਸ਼ੌਂਕ ਪੂਰਾ ਕਰਨਾ, ਰੇਟ ਪੁੱਛ ਕੇ ਕੀ ਕਰਨਾ।
ਫੇਰ ਰੇਟ ਨਾ ਪੁੱਛ ਤੂੰ।
ਇਹ ਭਾਜੀ ਹੈਗੇ ਸ਼ੌਂਕ ਪੂਰੇ ਵਾਲੇ ਭਾਜੀ, ਇਹ ਰੇਟ ਰੂਟ ਨਹੀਂ ਪੁੱਛਦੇ, ਇਹ ਤਾਂ ਭਾਵੇਂ ਇਹਨੂੰ ਪੰਜਾਹ ਹਜ਼ਾਰ ਵਾਲੀ ਜੋੜੀ ਦੇ ਦੋ ਵੀ ਪਾ ਲੈਣੀ ਨਹੀਂ।
ਇਹ ਕਿਹੜਾ ਸਬਜ਼ੀਆਂ ਇਹ ਕਹਿੰਦਾ ਨਹੀਂ, ਇਹ ਕਿਹੜਾ ਸਬਜ਼ੀਆਂ ਲੈਣਾ ਆ, ਸ਼ੌਂਕ ਦਾ ਮੁੱਲ ਹੋਣਾ।
ਪਹਿਲਾਂ ਹੀ ਦਸ ਸੋਲਾਂ ਕੀਤਾ ਹੋਇਆ ਬੁੱਕ ਰਾਤੀ, ਪਰਸੋਂ ਰਾਤੀ।
ਹਾਂ, ਉਹ ਕੈਨਸਲ ਕਰਦਾ।
ਫੇਰ ਗੱਲ ਬੰਟੀ ਬਾਈ ਨੂੰ ਫੋਨ ਕੀਤਾ, ਮੈਂ ਕਿਹਾ ਨਹੀਂ ਬਣੀ ਗੱਲ। ਇੰਸਟਾਗ੍ਰਾਮ ਤੇ ਰੀਲਾਂ ਦੇਖੀਆਂ, ਉਹਨਾਂ ਸਾਰਿਆਂ ਦੇ ਗਿਆਰਾਂ ਪਈਆਂ।
ਗਿਆਰਾਂ ਦਾ
ਮੈਂ ਕਿਹਾ ਫੇਰ ਨਹੀਂ ਗੱਲ ਬਣਨੀ।
ਗਿਆਰਾਂ ਵਾਲਾ ਕੀੜਾ ਜਾਗ ਗਿਆ।
ਹਾਂ,
ਅਸੀਂ ਤਾਂ ਭਾਜੀ ਗੱਡੀਆਂ ਦੇ ਡਰਾਈਵਰ ਵੀ ਬਣਾਤੇ, ਫੋਰਮੈਨ ਆਪਣੇ ਸਾਰੇ ਦੇਖੋ।
ਇਹ ਨਹੀਂ ਰੱਖਣੀ
ਓਏ ਉੱਪਰੇ ਰੱਖ ਦੇ
ਕੱਲ ਉਧਰ ਜਾਣਾ ਪੈਣਾ, ਦੋ ਮਿੰਟ ਰੁਕੋ, ਉਧਰੋਂ ਮੈਂ ਪਾਉਣਾ ਸ਼ਾਇਦ ਪੈ ਜਾਵੇ।
ਟਾਇਰ ਤਾਂ ਰੱਖ ਹੋ ਗਏ ਆ, ਇਹਦਾ ਰੌਲਾ ਪੈ ਗਿਆ, ਸੀਟ ਦਾ ਰੌਲਾ ਪੈ ਗਿਆ।
ਸੀਟ ਦਾ ਰਹਿ ਗਿਆ
ਉਹ ਤਾਂ ਮੈਂ ਸੱਪ ਡਿਲੀਟ ਕਰ ਗਿਆ ਮੈਸੇਜ ਭਰਾ ਮੇਰਾ। ਕੋਈ ਗੱਲ ਨਹੀਂ ਭਰਾ, ਪ੍ਰਾਈਸ ਤੈਨੂੰ ਦੱਸ ਦੇਵਾਂਗੇ, ਮੈਸੇਜ ਕਰ ਲਈ YouTube ਤੇ। ਇਹਨਾਂ ਦਾ ਤਾਂ ਦੱਸਿਆ ਨਹੀਂ ਸਾਨੂੰ ਕਿੰਨੇ ਦੇ ਪਏ ਆ। ਆਹ ਜਿਹੜਾ ਟਾਇਰ ਆ ਨਾ ਆਪਣਾ ਭਰਾ ਵੀਰੋ, ਇਹ ਆ ਜੀ ਜਹਾਜ਼ ਵਾਲਾ ਟਾਇਰ। ਇੱਕ ਜੋੜੀ ਤਿਆਰ ਆ, ਇੱਕ ਜੋੜੀ ਉਹ ਤਿਆਰ ਪੈ ਹੋ ਰਹੀ ਆ। ਇਹਦਾ ਚੈੱਕ ਕਰੋ ਟਾਇਰ ਦਾ ਸਾਈਜ਼, ਚੌੜਾਈ ਤੇ ਉਚਾਈ, ਬਹੁਤ ਜ਼ਬਰਦਸਤ ਟਾਇਰ ਆ ਇਹ।
ਆ ਯਾਰ, ਇਹ ਚੈੱਕ ਕਰ, ਸੀਟ ਵੀ ਘੱਟ ਦੇਖ ਲਓ।
ਭਾਈ ਤੱਕ ਹੋ ਗਿਆ ਫਿੱਟ ਕੰਮ।
ਲਓ ਜੀ,
ਜਾਣਾ ਕਿੱਥੇ ਗਿਆ?
ਲਓ ਜੀ ਮਿੱਤਰੋ, ਸੀਟ ਵੀ ਤੁੰਨਤੀ ਗੱਡੀ ਦੇ ਵਿੱਚ, ਟਾਇਰ ਵੀ ਤੁੰਨਤੇ।
ਇਹ ਭਾਈ
ਭੈਣ ਚੋ ਬਲੈਕ ਵੀ ਕਰਦੇ, ਯੂਰੀਆ ਵੀ ਰੱਖਿਆ ਹੈ।
ਯੂਰੀਆ ਕਈ ਕੁਛ ਵਾ,
ਇਹ ਵੀ ਦੱਸ। ਹੋਰ ਕੀਤਾ ਸੀ।
ਹੋਰ ਪਤਾ ਨਹੀਂ ਦਸ ਤਾਂ ਦੇ ਕੀ ਨਿਕਲਣੇ ਹਜੇ।
ਪਾਣੀ ਕਿੱਥੇ ਭਾਈ?
ਆਹ ਤੇ ਭਾਜੀ ਸਾਹਮਣੇ ਆ ਤੇ ਪੌੜੀਆਂ 'ਚ ਬਾਲਟੀਆਂ ਰੱਖੀਆਂ ਜਿੱਥੇ। ਆ ਮਿੱਤਰੋ ਹਜੇ ਇੱਕ ਜੋੜੀ ਆ ਤਿਆਰ ਹੋ ਰਹੀ ਆ,
ਭਾਜੀ ਕਹਿੰਦੇ ਬਾਜੀ ਗੱਡੀ ਕਿਹੜੀ ਕਹਿੰਦੀ ਬਾਜ ਪਿਆ ਜਾਂਦੇ ਜਾਂਦੇ।
ਹਜ਼ਾਰ ਸੋਲਾਂ ਆ ਆਇਆ ਜੀ, ਹਜ਼ਾਰ ਸੋਲਾਂ।
ਆ ਫੋਰ ਵੀ ਲਾ ਕੇ ਇਹ ਪਾਣੇ ਆ।
ਜਾਣਾ ਭਾਜੀ? ਉਹ ਨਾ ਨਾ,
ਕਹਿੰਦਾ ਨਹੀਂ ਓਏ, ਫੋਰ ਬਾਈ ਫੋਰ ਲੈ ਜਾਂਦਾ, ਟਾਇਰ ਨਹੀਂ ਪਸੰਦ ਆਏ।
ਓਕੇ ਭਾਜੀ ਓਕੇ। ਆ ਆਇਆ ਜੀ ਗਿਆਰਾਂ ਸੋਲਾਂ।
ਓਕੇ ਭਾਜੀ।
ਓਕੇ ਭਾਜੀ, thank you ਤੁਹਾਡਾ। ਆਹ ਰਿਮ ਫਿੱਟ ਕੀਤੇ, ਇਹਦਾ ਰੰਗ ਰੁੰਗ ਨਹੀਂ ਕੀਤਾ। ਜਿਹੜਾ ਆਪਾਂ ਆਪਣਾ ਟਿਊਬਲੈਸ ਕੀਤਾ ਆ, ਚੈੱਕ ਕਰੋ ਟਿਊਬਲੈਸ ਤਿੰਨ ਸੌ ਅੱਸੀ ਪਚਾਸੀ ਅਠਾਈ। ਹਾਂਜੀ ਹਾਂਜੀ ਭਾਜੀ, ਅੱਛਾ ਸਰ ਜੀ, ਚਲੋ ਚੈੱਕ ਮਿੱਤਰੋ, ਗਿਆਰਾਂ ਸੋਲਾਂ ਫੋਰ ਬਾਈ ਫੋਰ ਛੱਤੀ ਤੀਹ ਨੂੰ ਆਪਾਂ ਪਾਤੇ ਪਿੱਛੇ ਸੋਲਾਂ ਨੌ ਅਠਾਈ ਦੇ। ਹੁਣ ਆਪਣਾ ਫੋਰਮੈਨ ਬਣ ਚੁੱਕਾ ਹੈ ਜਬਰਾ। ਆਹ ਜੋੜੀ ਆਪਣੇ ਫੋਰਮੈਨ ਕਿੱਥੇ ਚੱਲੀ ਆ? ਆਹ ਵਾਲੀ
ਇਹ ਲੱਲੀ ਭਾਜੀ।
ਹੈ, ਆਹ ਵਾਲੀ ਉਹ ਪਾਲੀ। ਉਹ ਬਾਈ ਆਪਣੇ ਨਾ ਉਹ ਵਾਲੀ ਜੋੜੀ ਚੱਲੀ ਆ ਹਰਿਆਣੇ, ਉਹ ਵਾਲੀ। ਆਹ ਵਾਲਾ ਟਾਇਰ ਇੱਕ ਆਹ ਤੇ ਉਹ ਹਰਿਆਣੇ ਜਾ ਰਹੀ ਆ। ਆਹ ਚੱਲੀ ਗਿੱਲ ਦੇ। ਆਹ ਗਿੱਲ ਮੁੰਡਾ ਆਪਣਾ ਗਿੱਲ ਆਡੀਓ ਮੋਡੀਫਾਈ ਕਰਦਾ ਟਰੈਕਟਰ, ਉਹਦੇ ਜਾਣੇ ਇਹ ਤਿਆਰ ਹੁੰਦੇ ਆ। ਛੇ ਸੌ ਸੱਤਰ ਆਰ ਦੀ ਆਪਾਂ ਭਾਜੀ ਕੱਲ ਵੀਡੀਓ ਦੇਖ ਲਵਾਂਗੇ, ਦਿਖਾ ਦੇਵਾਂਗੇ ਨਾ। ਹਜੇ ਇੰਨਾ ਕੁ ਅੱਜ ਲਾਈਵ 'ਚ ਦਿਖਾ ਸਕਦੇ ਆ। ਠੀਕ ਆ, ਆਹ ਵੀ ਜੋੜੀ ਉੱਥੇ ਜਾਣੀ ਆ। ਠੀਕ ਆ ਜੀ, ਸ਼ੁਕਰੀਆ, ਧੰਨਵਾਦ। ਕੱਲ੍ਹ ਨੂੰ ਆਪਾਂ ਮਿਲਦੇ ਆ ਨਵੇਂ ਲਾਈਵ ਨਾਲ।